ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਸਵੇਰ ਦਾ ਟਾਈਮ ਆ ਤੇ ਮੈਂ ਕੇਸੀ ਨਹਾ ਕੇ ਆਈ ਆ ਤੇ ਮੈਂ ਕਿਹਾ ਚੱਲ ਬਲੌਗ ਸਟਾਰਟ ਕਰਦੇ ਆ। ਤੇ ਲੋ ਜੀ, ਮੇਲਿਆਂ ਦੀ ਤਿਆਰੀ ਹੋ ਚੁੱਕੀ ਆ, ਮਤਲਬ ਕਿ ਘਰ ਦਾ ਸਾਫ ਸਫਾਈ ਦਾ ਸਾਰਾ ਨਿਬੜ ਚੁੱਕਿਆ ਮੇਰਾ। ਦੇਖੋ, ਆਪਾਂ ਨੇ ਸਾਰੀ ਲੁੱਕ ਹੀ ਬਦਲ ਦਿੱਤੀ ਹੈ ਕਮਰੇ ਦੀ। ਦੇਖੋ, ਜੋ ਆਪਣਾ ਕੱਪੜੇ ਵਾਲਾ ਕਾਊਂਟਰ ਸੀ, ਉਹ ਵੀ ਆਪਾਂ ਨੇ ਉਤਾਰ ਦਿੱਤਾ ਤੇ ਜੋ ਆਪਣੀ ਮਤਲਬ ਕਿ ਕਪਬੋਰਡ ਸੀ ਲੱਕੜ ਵਾਲਾ, ਉਹ ਉਧਰ ਲਗਾ ਦਿੱਤੀ ਅਲਮਾਰੀ, ਲੱਕੜ ਵਾਲੀ ਅਲਮਾਰੀ ਉਧਰ ਲਗਾ ਦਿੱਤੀ ਆ, ਠੀਕ ਆ। ਤੇ ਇਧਰਲੇ ਪਾਸੇ ਲਗਾ ਦਿੱਤਾ ਜੀ ਆਪਾਂ ਸੋਫਾ ਤੇ ਇੱਧਰ ਆ ਗਿਆ ਜੀ ਆਪਣਾ ਪ੍ਰੈਸ ਵਾਲਾ ਕਾਊਂਟਰ, ਠੀਕ ਹੈ ਜੀ। ਤੇ ਇਧਰਲੇ ਪਾਸੇ ਆ ਗਈ ਸਿਲਾਈ ਮਸ਼ੀਨ, ਇੱਧਰ ਹੋ ਗਈ LCD ਲੱਗੀ ਹੋਈ ਹੈ, ਠੀਕ ਹੈ। ਤੇ ਇੱਧਰ ਹੋ ਗਏ ਆਪਣੇ ਬੈੱਡ, ਠੀਕ ਹੈ ਜੀ। ਸਾਰਾ ਆਪਾਂ ਨੇ ਚੇਂਜ ਕਰ ਦਿੱਤਾ, ਮਤਲਬ ਕਿ ਸਾਰਾ ਪਰਦੇ ਪੁਰਦੇ ਵੀ ਸਾਰੇ ਧੋਤੇ ਗਏ ਨੇ ਸਾਰੇ, ਤੇ ਸਾਰੇ ਕਮਰੇ ਦੀ ਸਫਾਈ ਹੋ ਚੁੱਕੀ ਹੈ ਆਪਣੀ। ਤੇ ਮਤਲਬ ਕਿ ਕਮਰਾ ਹੁਣ ਥੋੜਾ ਜਿਹਾ ਹੋਰ ਵਧੀਆ ਦਿਖਣ ਲੱਗ ਗਿਆ, ਹੋਰ ਜ਼ਿਆਦਾ ਵਧੀਆ ਦਿਖਣ ਲੱਗ ਗਿਆ, ਕਿਉਂਕਿ ਪਹਿਲਾਂ ਕੱਪੜੇ ਵਾਲਾ ਕਾਊਂਟਰ ਪਿਆ ਹੁੰਦਾ ਸੀ, ਉਹਦੇ ਕਰਕੇ ਕਮਰਾ ਥੋੜਾ ਜਿਹਾ ਘੱਟ ਵਧੀਆ ਲੱਗਦਾ ਸੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਰਸੋਈ ਦੀ ਵੀ ਆਪਾਂ ਪੂਰੀ ਲੁੱਕ ਬਦਲ ਦਿੱਤੀ ਆ। ਤੇ ਬਾਕੀ ਜੋ ਆਪਾਂ ਨੇ ਕੱਪੜਿਆਂ ਦੀ ਸ਼ਾਪ ਥੋੜੀ ਛੋਟੀ ਜੀ ਸ਼ਾਪ ਤਿਆਰ ਕੀਤੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆ ਗਏ ਆਪਾਂ ਇੱਧਰ ਕੱਪੜੇ ਵਾਲੀ ਸ਼ਾਪ ਤੇ। ਠੀਕ ਹੈ ਜੀ, ਇੱਧਰ ਆਪਾਂ ਨੇ ਲਗਾ ਦਿੱਤੇ ਨੇ ਕੱਪੜੇ ਤੇ ਕੱਪੜੇ ਸੈਟਿੰਗ ਵੀ ਬਿਲਕੁਲ ਸੈੱਟ ਆ, ਠੀਕ ਹੈ। ਇੱਧਰ ਲੈਸਾਂ ਵਗੈਰਾ ਹੋ ਗਈਆਂ ਸਾਰੀਆਂ ਤੇ ਲੈਸਾਂ ਵਗੈਰਾ ਹੋਰ ਲੈ ਕੇ ਆਵਾਂਗੇ, ਕੱਪੜਾ ਵੀ ਆਪਣਾ ਹੋਰ ਆਊਗਾ। ਤੇ ਇਹ ਦੇਖੋ ਜੀ, ਆਪਣੀ ਕੱਪੜੇ ਵਾਲੀ ਸ਼ਾਪ ਹੈ, ਬਹੁਤ ਵਧੀਆ ਹੋ ਗਈ ਤਿਆਰ। ਬਸ ਉੱਪਰ ਵਾਲਾ ਤਿਆਰ ਕਰਨ ਵਾਲਾ ਰਹਿੰਦੇ, ਸਰਦਾਰ ਜੀ ਮੇਲੇ ਤੋਂ ਬਾਅਦ ਚ ਕਰਨਗੇ, ਕਿਉਂਕਿ ਹੁਣ ਟਾਈਮ ਬਹੁਤ ਜ਼ਿਆਦਾ ਘੱਟ ਹੈ ਸਰਦਾਰ ਜੀਆਂ ਕੋਲੇ, ਕੰਮ ਬਹੁਤ ਜ਼ਿਆਦਾ ਆਇਆ ਪਿਆ। ਤੇ ਆ ਗਏ ਹਾਂ ਜੀ ਆਪਾਂ ਇੱਧਰ ਕਿਚਨ 'ਚ। ਕਿਚਨ ਦੀ ਵੀ ਆਪਾਂ ਥੋੜੀ ਲੁੱਕ ਚੇਂਜ ਕਰ ਦਿੱਤੀ ਆ। ਤੇ ਇਹ ਇੱਧਰ ਮੈਨੇ ਕੰਧ ਤੇ ਥੋੜਾ ਜਿਹਾ ਵਾਲਪੇਪਰ ਬਚ ਗਿਆ ਸੀ, ਮੈਂ ਕਿਹਾ ਚੱਲ ਇਹ ਤੇ ਲਗਾ ਆਉਂਦੇ ਆ, ਵੀ ਜਦੋਂ ਗੈਸ ਤੇ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਆ ਤੇ ਘਿਓ ਵਗੈਰਾ ਛਿੱਟੇ ਪੈ ਜਾਂਦੇ ਨੇ ਤੜਕਾ ਲਗਾਉਂਦੇ ਹੋਏ। ਤੇ ਲੋ ਜੀ, ਇੱਧਰ ਆਪਣੀ ਹੋ ਗਈ ਅਲਮਾਰੀ, ਠੀਕ ਹੈ ਜੀ। ਤੇ ਇੱਧਰ ਹੋ ਗਿਆ ਜੀ ਆਪਣਾ ਫਰਿੱਜ। ਤੇ ਸਾਰੀ ਰਸੋਈ ਵੀ ਆਪਾਂ ਨੇ ਕਲੀਨ ਕਰ ਦਿੱਤੀ ਆ, ਕਿਤੇ ਵੀ ਕੋਈ ਜਾਲਾ ਵਗੈਰਾ ਦੇਖਣ ਨੂੰ ਨਹੀਂ ਮਿਲੂਗਾ, ਨਾ ਹੀ ਕਿਤੇ ਮਤਲਬ ਕਿ ਮਾੜਾ ਜਿਹਾ ਵੀ ਕਚਰਾ ਹੋਵੇ, ਬਿਲਕੁਲ ਨਹੀਂ ਹੈਗਾ। ਸਾਫ ਸਫਾਈ ਹੈ, ਬਿਲਕੁਲ ਸਾਫ ਕਰ ਦਿੱਤਾ। ਤੇ ਜੋ ਆਪਣਾ ਜੀ ਇੱਧਰ ਕੱਪੜੇ ਵਾਲਾ ਕਾਊਂਟਰ ਸੀ, ਆਪਾਂ ਨੇ ਇੱਥੇ ਲਗਾ ਦਿੱਤਾ, ਦੇਖੋ ਰਸੋਈ ਦੇ ਵਿੱਚ। ਤੇ ਇੱਧਰ ਜਿਹੜੇ ਆਪਣੇ ਬਾਕੀ ਉਹ ਨੀਚੇ ਰੱਖੇ ਹੋਏ ਸੀ ਨਾ, ਉਧਰ ਢੋਲੀਆਂ ਵਗੈਰਾ ਇੱਧਰ ਰੱਖ ਦਿੱਤੀਆਂ ਨੇ ਮੈਨੇ ਕਾਊਂਟਰ 'ਚ। ਇੱਧਰ ਕੱਪ ਵਗੈਰਾ ਆ ਗਏ ਵਿੱਚ ਹੀ, ਗਲਾਸ ਆ ਗਏ ਇੱਧਰ ਡੱਬਿਆਂ ਦੇ ਵਿੱਚ ਮੈਂ ਪੈਕ ਕਰਕੇ ਰੱਖ ਦਿੱਤੇ। ਇੱਧਰ ਡੱਬੇ ਵਗੈਰਾ ਹੋ ਗਏ ਆਪਣੇ, ਚਾਹ ਪੱਤੀ ਵਗੈਰਾ ਹੋ ਗਈ, ਮੇਥੇ, ਅਚਾਰ, ਕਾਲੀ ਮਿਰਚ, ਕਾਲਾ ਨਮਕ ਇਹ ਵਗੈਰਾ। ਤੇ ਇੱਧਰ ਉੱਪਰ ਆਪਾਂ ਨੇ ਜੋ ਮਤਲਬ ਕਿ ਆਪਣੀ ਕੜਾਹੀ ਸੀ ਵਰਤੋਂ ਵਿੱਚ ਲਿਆਉਣ ਵਾਲੀ, ਮਤਲਬ ਕਿ ਪ੍ਰਸ਼ਾਦ ਜਾਂ ਖੀਰ ਵਗੈਰਾ ਬਣਾਉਂਦੇ ਹੁੰਦੇ ਆ, ਉਹ ਵਾਲੀ ਹੈ ਇਹ। ਤੇ ਇੱਧਰ ਲਾਲ ਮਿਰਚਾਂ ਪਈਆਂ ਨੇ। ਤੇ ਜੋ ਆਪਣਾ ਇਹ ਨੀਚੇ ਵਿਛਾਉਣ ਵਾਲਾ ਮੈਟ ਸੀ, ਇਹ ਬਚ ਗਿਆ ਤੇ ਇਹਦਾ ਦੇਖਦੇ ਹਾਂ ਵੀ ਕਿੱਥੇ ਵਿਛਾਈਏ ਹੁਣ ਇਹਨੂੰ। ਥੋੜ੍ਹੇ ਥੋੜ੍ਹੇ ਪੀਸ ਬਚ ਗਏ ਨੇ ਤੇ ਉਹ ਵਿਛਾਵਾਂਗੇ। ਤੇ ਕਾਊਂਟਰ ਉੱਪਰ ਤੱਕ ਹੋ ਗਿਆ। ਸਰਦਾਰ ਜੀ ਤਾਂ ਕਹਿੰਦੇ ਕਾਊਂਟਰ ਜੜਦੇ ਨੇ, ਮੈਂ ਕਿਹਾ ਜੜਨ ਦੀ ਕੋਈ ਲੋੜ ਨਹੀਂ, ਇਦਾਂ ਹੀ ਪਿਆ ਰਹਿਣ ਦਿਓ, ਇਦਾਂ ਹੀ ਵਧੀਆ ਲੱਗਦਾ। ਲੋ ਜੀ, ਇਹ ਆਪਣੀ ਛੋਟੀ ਜਿਹੀ ਕਿਚਨ। ਤੇ ਮਤਲਬ ਕਿ ਕੋਈ ਇਦਾਂ ਨਹੀਂ ਹੈਗਾ ਵੀ ਆਪਣਾ ਬਾਹਲਾ ਵਧੀਆ ਕਿਚਨ ਹੈ, ਇਹ ਹੈ ਜੀ ਆਪਣੀ ਛੋਟੀ ਜਿਹੀ ਕਿਚਨ। ਕਮੈਂਟ ਕਰਕੇ ਦੱਸੋ ਸਾਡੀ ਕਿਚਨ ਛੋਟੀ ਜਿਹੀ ਕਿੱਦਾਂ ਦੀ ਲੱਗੀ। ਤੇ ਬਾਕੀ ਇੱਥੇ ਸਰਦਾਰ ਜੀ ਮੇਲੇ ਤੋਂ ਬਾਅਦ ਕਰਨਗੇ ਕਾਊਂਟਰ ਛੋਟਾ, ਜਿਹਦੇ ਉੱਤੇ ਮੈਂ ਗੈਸ ਰੱਖ ਲੂੰਗੀ ਤੇ ਢੋਲੀ ਨੀਚੇ ਆ ਜਾਊਗੀ। ਤੇ ਉਧਰ ਪਿਆਜ਼ਾਂ ਵਾਲੀ ਟੋਕਰੀ, ਢੋਲੀ ਆਟੇ ਵਾਲੀ। ਤੇ ਲੋ ਜੀ, ਇਹ ਸੀ ਆਪਣੀ ਰਸੋਈ। ਤੇ ਲੋ ਜੀ, ਹੁਣ ਆਪਾਂ ਚੱਲਦੇ ਆਂ ਬਾਹਰੇ। ਕੱਪੜੇ ਵਗੈਰਾ ਆਪਣੇ ਸਾਰੇ ਧੋਤੇ ਪਏ ਨੇ। ਤੇ ਇੱਧਰ ਭਿਉਂਤੇ ਹੋਏ ਨੇ ਮੇਰੇ ਕਾਲੇ ਛੋਲੇ। ਇਹ ਮੈਂ ਧਰਨੀ ਹੈ ਸਬਜ਼ੀ ਹੁਣ, ਇਹਦੀ ਸਬਜ਼ੀ ਧਰਾਂਗੇ ਦੁਪਹਿਰ ਦੀ। ਤੇ ਲੋ ਜੀ, ਆ ਗਏ ਆਪਾਂ ਫਿਰ ਅੰਦਰ। ਤੇ ਚਾਹ ਪੀ ਕੇ ਹਟੀ ਸੀ ਮੈਂ, ਮੈਂ ਕਿਹਾ ਚੱਲ ਚਾਹ ਪੀ ਕੇ ਹੁਣ ਆਪਾਂ ਧਰਾਂਗੇ ਸਬਜ਼ੀ। ਤੇ ਚਲੋ ਜੀ, ਆਪਾਂ ਫੇਰ ਗੱਲ ਕਰਾਂਗੇ। ਤੇ ਲੋ ਜੀ, ਅੱਜ ਇੱਕ ਆਪਾਂ ਟੌਪਿਕ ਤੇ ਗੱਲ ਕਰਦੇ ਆਂ। ਜਿਵੇਂ ਕਿ ਹੁਣ ਮੇਰੇ ਕਈ ਭੈਣਾਂ ਮਤਲਬ ਕਿ ਵੀਡੀਓ ਪਾਉਂਦੀਆਂ ਨੇ ਵੀ ਘਰ ਬੈਠੇ ਕਮਾਓ ਪੈਸੇ ਤੇ ਘਰ ਬੈਠੇ ਪੈਕਿੰਗ ਦਾ ਕੰਮ ਕਰੋ ਤੇ ਮਤਲਬ ਕਿ ਘਰ ਬੈਠੇ ਹੀ ਤੁਸੀਂ ਬਿਜ਼ਨਸ ਤੋਰ ਸਕਦੇ ਹੋ। ਇਦਾਂ ਦਾ ਮਤਲਬ ਕਿ ਕੋਈ ਵੀ ਵੀਡੀਓ ਤੁਸੀਂ ਦੇਖੀ ਹੋਊਗੀ। ਤੇ ਘਰ ਬੈਠ ਕੇ ਦੇਖੋ ਜੀ, ਆਪਾਂ ਨੂੰ ਬੈਠੇ ਬਿਠਾਏ ਤਾਂ ਕੰਮ ਮਿਲ ਨਹੀਂ ਸਕਦਾ ਹੈਗਾ। ਤੇ ਕੰਮ ਕਰਨ ਵਾਸਤੇ ਆਪਾਂ ਨੂੰ ਕੇਰਾਂ ਤਾਂ ਇੱਕ ਵਾਰ ਤਾਂ ਮਤਲਬ ਕਿ ਕੰਮ ਦੇਖਣ ਵਾਸਤੇ ਆਪਾਂ ਨੂੰ ਬਾਹਰ ਜਾਣਾ ਪਊਗਾ। ਤੇ ਜਿਵੇਂ ਕਿ ਹੁਣ ਆਪਾਂ ਘਰ ਬੈਠ ਕੇ ਕੰਮ ਉਦੋਂ ਕਰ ਸਕਦੇ ਹਾਂ ਜਦੋਂ ਆਪਾਂ ਘਰ ਜਾ ਕੇ ਬਾਹਰੇ ਕੰਮ ਲੱਭਾਂਗੇ, ਠੀਕ ਹੈ ਜੀ। ਜੇ ਹੁਣ ਆਪਾਂ ਘਰੇ ਬੈਠੇ ਬਿਠਾਏ ਹੀ ਕੰਮ ਭਾਲਾਂਗੇ ਵੀ ਹਾਂ ਭਈ ਘਰੇ ਬੈਠੇ ਹੀ ਆਪਾਂ ਨੂੰ ਕੰਮ ਆ ਜਾਊਗਾ, ਉਹ ਆਪਾਂ ਇਦਾਂ ਹੀ ਕੰਮ ਕਰਾਂਗੇ ਬੈਠੇ ਬਿਠਾਏ, ਉਹ ਤੇ ਇਦਾਂ ਹੀ ਆਪਾਂ ਨੂੰ ਪੈਸੇ ਬਣ ਜਾਣਗੇ, ਇਦਾਂ ਦਾ ਕੁਛ ਨਹੀਂ ਹੈਗਾ ਜੀ। ਘਰ ਬੈਠੇ ਆਪਾਂ ਕੰਮ ਮਤਲਬ ਕਿ ਜਿਵੇਂ ਆਪਾਂ ਕੋਈ ਬਿਜ਼ਨਸ ਵਾਲਾ ਕੰਮ ਤੋਰਿਆ ਹੋਵੇ ਜਾਂ ਫਿਰ ਕੰਪਿਊਟਰ ਵਗੈਰਾ ਤੇ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ, ਉਹ ਘਰ ਬੈਠੇ ਕਰ ਸਕਦੇ ਹਾਂ। ਜਿਵੇਂ ਹੁਣ ਮੇਰੀਆਂ ਘਰੇਲੂ ਭੈਣਾਂ ਨੇ, ਉਹ ਘਰ ਬੈਠੇ ਕਿਵੇਂ ਕਰ ਸਕਦੀਆਂ ਨੇ ਕੰਮ, ਉਹਨਾਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਹੁਣ ਆਪਾਂ ਨੇ ਜੀ ਕੋਟੀਆਂ, ਮਤਲਬ ਕਿ ਕੋਟੀਆਂ ਬੁਣਨੀਆਂ ਸ਼ੁਰੂ ਕਰ ਦਿੱਤੀਆਂ, ਜਾਂ ਫਿਰ ਆਪਾਂ ਬਾਹਰੋਂ ਸ਼ਹਿਰ ਜਾ ਕੇ ਮਤਲਬ ਕਿ ਜਿਵੇਂ ਕਿ ਹੁਣ ਸ਼ਾਲਾਂ ਤੇ ਸਿੱਪੇ ਵਗੈਰਾ ਲਾਉਂਦੇ ਨੇ, ਜਾਂ ਫਿਰ ਕਿਸੇ ਮਤਲਬ ਕਿ ਟੇਲਰ ਕੋਲੇ ਜਾ ਕੇ ਆਪਾਂ ਕੰਮ ਲੈ ਸਕਦੇ ਹਾਂ ਸੂਟ ਸਟਿਚਿੰਗ ਕਰਨ ਦਾ। ਜਿਵੇਂ ਟੇਲਰ ਹੁਣ 700-800 ਰੁਪਈਆ ਇੱਕ ਸੂਟ ਦਾ ਲੈਂਦਾ, ਉਹ 'ਚੋਂ ਟੇਲਰ ਨੂੰ ਕਹਿ ਦਿਓ ਵੀ ਸਾਨੂੰ ਚਾਹੇ ਅੱਧ ਦੇ ਦਿਓ ਇਹਦਾ ਤੇ ਆਪਾਂ ਸਿਲਾਈ ਕਰ ਦਿਆਂਗੇ। ਉਹਨੂੰ ਕਹਿੰਦੇ ਨੇ ਜੀ ਆਪਾਂ ਘਰ ਬੈਠੇ ਪੈਸੇ ਕਮਾ ਸਕਦੇ ਹਾਂ, ਘਰ ਬਹਿ ਕੇ ਕੰਮ ਕਰਨ ਦਾ। ਤੇ ਹੁਣ ਜਿਹੜੀਆਂ ਪੜ੍ਹੀਆਂ ਲਿਖੀਆਂ ਔਰਤਾਂ ਨੇ, ਉਹ ਬਾਹਰੇ ਜਾ ਕੇ ਇਹ ਬਿਜ਼ਨਸ ਕਰ ਸਕਦੀਆਂ ਨੇ, ਜਿਵੇਂ ਕੋਈ ਨੌਕਰੀ ਭਾਲ ਸਕਦੀਆਂ ਨੇ ਤੇ ਬਾਹਰੇ ਜਾ ਕੇ ਪੈਕਿੰਗ ਦਾ ਕੰਮ ਸ਼ੁਰੂ ਕਰ ਸਕਦੇ ਨੇ, ਜਿਵੇਂ ਕਿ ਕਿਸੇ ਫੈਕਟਰੀ ਦੇ ਵਿੱਚ ਲੱਗ ਕੇ ਜਾਂ ਫਿਰ ਕਿਸੇ ਹੋਰ ਬਿਜ਼ਨਸ ਦਾ ਕੰਮ ਕਰ ਸਕਦੇ ਨੇ। ਉਹ ਘਰ ਤੋਂ ਬਾਹਰ ਰਹਿ ਕੇ ਕੰਮ ਹੁੰਦਾ ਜੀ। ਤੇ ਘਰ ਬੈਠੇ ਤਾਂ ਕੰਮ ਸਿਰਫ ਆਪਣਾ ਇਹੀ ਆ, ਜਾਂ ਤਾਂ ਫਿਰ ਆਪਾਂ ਪਹਿਲਾਂ ਕੰਮ ਲੱਭਾਂਗੇ, ਕੰਮ ਲੱਭ ਕੇ ਫਿਰ ਆਪਾਂ ਘਰ ਬਹਿ ਕੇ ਉਹ ਕੰਮ ਆਪਾਂ ਨੂੰ ਘਰ ਬੈਠੇ ਆਊਗਾ ਤੇ ਫਿਰ ਉਹ ਕੰਮ ਜਿਹੜਾ ਮਤਲਬ ਕਿ ਜਿਹੜਾ ਕੰਮ ਆਪਾਂ ਤੋਰਾਂਗੇ, ਜਿਵੇਂ ਕਿ ਕੋਟੇ ਵਗੈਰਾ ਦਾ ਹੋ ਗਿਆ ਜਾਂ ਫਿਰ ਸ਼ਾਲਾਂ ਵਗੈਰਾ ਜਾਂ ਫਿਰ ਮਤਲਬ ਕਿ ਨੇਲ ਪਾਲਿਸ਼ ਦੀ ਪੈਕਿੰਗ ਵਗੈਰਾ ਹੁੰਦੀ ਆ ਉੱਦਾਂ, ਉਹ ਕੰਮ ਆਪਾਂ ਘਰ ਬਹਿ ਕੇ ਫੇਰ ਕਰ ਸਕਦੇ। ਜੇ ਉਹ ਮਤਲਬ ਕਿ ਭਾਈ ਜਾਂ ਜਿਹੜਾ ਵੀ ਮਤਲਬ ਕਿ ਕੋਈ ਫੈਕਟਰੀ ਵਾਲਾ ਹੋਊਗਾ, ਜਿੱਥੇ ਫੈਕਟਰੀ 'ਚ ਆਪਾਂ ਕੰਮ ਲਵਾਂਗੇ, ਉਹ ਆਪਣੇ ਘਰੇ ਸਮਾਨ ਉਹ ਛੱਡ ਕੇ ਜਾਊ ਤੇ ਜਦੋਂ ਆਪਾਂ ਨੇ ਪੈਕਿੰਗ ਕਰ ਦਿੱਤੀ ਤੇ ਉਹ ਸਮਾਨ ਆਪਣਾ ਘਰੋਂ ਲੈ ਕੇ ਜਾਊ, ਫੇਰ ਆਪਣਾ ਮਤਲਬ ਕਿ ਘਰ ਬੈਠੇ ਕੰਮ ਦਾ ਬਿਜ਼ਨਸ ਹੋਊਗਾ। ਜਿਹੜਾ ਮਤਲਬ ਕਿ ਪੜੀਆਂ ਲਿਖੀਆਂ ਔਰਤਾਂ ਨੇ, ਉਹ ਮਤਲਬ ਕਿ ਆਨਲਾਈਨ ਵੀ ਕੰਮ ਕਰ ਸਕਦੀਆਂ ਨੇ, ਜਿਵੇਂ ਕਿ ਹੁਣ ਹੋਇਆ ਮੀਸ਼ੋ ਐਪ ਤੇ, ਐਮਾਜ਼ੋਨ ਤੇ, ਜਾਂ ਫਿਰ ਮਤਲਬ ਕਿ ਕੰਪਿਊਟਰ ਵਗੈਰਾ ਰਾਹੀਂ ਕੋਈ ਕੰਮ ਕਰ ਸਕਦੀਆਂ ਨੇ। ਉਹਨੂੰ ਕਹਿੰਦੇ ਨੇ ਵੀ ਹਾਂ ਭਈ ਤੁਸੀਂ ਘਰ ਬਹਿ ਕੇ ਕੰਮ ਕਰ ਸਕਦੇ ਹੋ। ਹੁਣ ਹਰ ਇੱਕ ਜਣੇ ਨੇ ਵੀਡੀਓ ਚਾੜੀ ਹੋਈ ਹੈ, ਘਰ ਬੈਠੇ ਪੈਸੇ ਕਮਾਓ, ਘਰ ਬੈਠੇ। ਉਹ ਘਰ ਬੈਠੇ ਪੈਸੇ ਕਿਵੇਂ ਕਮਾਈਏ? ਪਹਿਲਾਂ ਤਾਂ ਆਪਾਂ ਨੂੰ ਘਰ ਤੋਂ ਬਾਹਰ ਤਾਂ ਜਾਣਾ ਹੀ ਪਊਗਾ। ਘਰ ਤੋਂ ਬਾਹਰ ਜਾ ਕੇ ਫੇਰ ਹੀ ਮਤਲਬ ਕਿ ਕੰਮ ਲੱਭਾਂਗੇ, ਫੇਰ ਆਪਾਂ ਨੂੰ ਕੰਮ ਆਊਗਾ, ਫੇਰ ਹੀ ਆਪਾਂ ਘਰ ਬੈਠੇ ਪੈਸੇ ਕਮਾਵਾਂਗੇ। ਹੁਣ ਇਦਾਂ ਤਾਂ ਨਹੀਂ ਹੈਗਾ ਵੀ ਘਰ ਬੈਠੇ ਪੈਸੇ ਇਦਾਂ ਹੀ ਆ ਜਾਣਗੇ। ਇਦਾਂ ਦੀਆਂ ਬਹੁਤ ਜ਼ਿਆਦੀਆਂ ਵੀਡੀਓ ਚੜੀਆਂ ਹੋਈਆਂ ਨੇ ਵੀ ਹਾਂ ਭਾਈ ਹਾਂ, ਘਰ ਬੈਠੇ ਪੈਸੇ ਕਮਾਓ, ਘਰ ਬੈਠੇ ਐਂ ਕਰੋ, ਘਰ ਬੈਠੇ ਉਹ ਕਰੋ। ਘਰ ਬੈਠ ਕੇ ਪਹਿਲਾਂ ਇੱਕ ਵਾਰ ਤਾਂ ਆਪਾਂ ਨੂੰ ਘਰ ਤੋਂ ਬਾਹਰ ਜਾਣਾ ਹੀ ਪਊਗਾ। ਘਰ ਤੋਂ ਬਾਹਰ ਜੇ ਆਪਾਂ ਜਾਵਾਂਗੇ, ਕੰਮ ਲੱਭਾਂਗੇ, ਫੇਰ ਉਹ ਘਰ ਮਤਲਬ ਕਿ ਆਪਣੇ ਘਰ ਆਊਗਾ ਕੰਮ, ਫੇਰ ਉਹਦੀ ਆਪਾਂ ਪੈਕਿੰਗ ਕਰਾਂਗੇ ਜਾਂ ਫਿਰ ਸਿਲਾਈ ਦਾ ਕੰਮ ਕਰਾਂਗੇ, ਫੇਰ ਉਹ ਲੈ ਕੇ ਜਾਣਗੇ। ਉਹਨੂੰ ਕਹਿੰਦੇ ਨੇ ਵੀ ਹਾਂ ਭਾਈ ਘਰ ਬੈਠੇ ਪੈਸੇ ਕਮਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੌਰੀ, ਤੇ ਤੁਹਾਨੂੰ ਇੱਕ ਮੈਂ ਹੋਰ ਪੁੱਛਣਾ ਭੁੱਲ ਗਈ, ਮਤਲਬ ਕਿ ਰੱਖੜੀ ਤਿਉਹਾਰ ਲੰਘਿਆ ਜੀ, ਰੱਖੜੀ ਤਿਉਹਾਰ ਤੁਹਾਡਾ ਕਿੱਦਾਂ ਦਾ ਲੰਘਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੇਰੀਆਂ ਭੈਣਾਂ ਦਾ ਕਿੱਦਾਂ ਦਾ ਰਿਹਾ ਰੱਖੜੀ ਦਾ ਤਿਉਹਾਰ, ਜ਼ਰੂਰ ਦੱਸਣਾ ਜੀ ਕਮੈਂਟ ਕਰਕੇ। ਬਾਕੀ ਹੁਣ ਆ ਰਿਹਾ ਹੈ ਜੀ ਗੁੱਗਾ ਨੌਮੀ, ਮੇਲਾ ਭਰੂਗਾ ਸਾਡੇ ਪਿੰਡ, ਗੁੱਗਾ ਨੌਮੀ ਦਾ ਮੇਲਾ ਆ ਰਿਹਾ ਹੈ ਤੇ ਘਰ ਦੀਆਂ ਸਾਫ਼ ਸਫਾਈਆਂ ਦਾ ਆਪਣਾ ਸਾਰਾ ਨਿਬੜ ਚੁੱਕਿਆ ਹੈ। ਤੇ ਬਾਕੀ ਇਸੇ ਤਰ੍ਹਾਂ ਤੁਹਾਨੂੰ ਲੈ ਕੇ ਆਂਦੇ ਰਵਾਂਗੇ ਨਵੀਆਂ ਨਵੀਆਂ ਵੀਡੀਓ ਜਾਂ ਮਤਲਬ ਕਿ ਕਿਚਨ ਟਿਪਸ ਵਗੈਰਾ ਜਾਂ ਕੁਝ ਹੋਰ ਵਗੈਰਾ, ਵਲੌਗ ਵਗੈਰਾ ਬਣਾਇਆ ਕਰਾਂਗੇ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।